ਉਹਨੂੰ ਜਦ ਗਾਲਖੋਚ ਕੇ ਜੀਚ ਮਾਰ ਰਾਇਆ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉ ਨੂੰ ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ ਮੇਰੀ ਉਹਨਾਂ ਦੀ ਬੁੜੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਿਲਾਈ ਆਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਜਿਹਨੇ ਮਾਰੀ ਆ ਔਰ ਫੁੜੇ ਨੇ ਮੰਮੀ ਥੋੜੀ ਪਹਿਲਾਂ ਮਾਰਦੀ ਸੀ ਮੰਮੀ ਮਾਰਦੀ ਸੀ ਉਹਨਾਂ ਨੇ ਪਹਿਲਾਂ ਜੀ ਬਾਪੂ ਨੂੰ ਬਹਾਨੇ ਨਾਲ ਪਿਟਾ ਲਿਆ ਸੀ تاریخ ہو گ ਸਾਨੂੰ ਤਾਂ ਇਹ ਹਲੇ ਕੋਈ ਸ਼ਾਮ ਨੂੰ ਪਤਾ ਲੱਗਿਆ ਸੀਗਾ ਕਿ ਉਹ ਜਦੋਂ ਘਰੇ ਨਹੀਂ ਆਏ ਹੈਗੇ ਫਿਰ ਅਸੀਂ ਨੇ ਪੁਲਿਸ ਕੰਪਲੀਟ ਕੀਤੀ ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਨਾ ਸਾਡੇ ਸਰਪੰਚ ਨੇ ਸਾਡੀ ਸੁਣੀ ਉਹ ਆਏ ਪੁਲਸ ਵਾਲੇ ਉਹਨਾਂ ਨੇ ਛਾਣ ਬੀਣ ਮਾਰੀ ਮੋਟੀ ਕੀਤੀ ਤੇ ਚਲੇ ਗਏ ਥੋੜੂ ਜਿਹਾ ਪਤਾ ਲੱਗਿਆ ਜੀ ਉਹ ਤੇ ਮੇਰੇ ਨਾਲ ਜਦੋਂ ਉਹ ਦੋ ਦਿਨ ਕਰੇ ਮਨ ਆਏ ਨਹੀਂ ਹੈਗੇ ਫਿਰ ਕੱਲ ਫੇਰ ਆਏ ਪੁਲਿਸ ਵਾਲੇ ਰਾਤ ਨੂੰ ਫਿਰ ਰਾਤੀ ਉਹਨਾਂ ਚਾਣਵੀਂ ਕਰੀ ਤਾਂ ਉਹਨਾਂ ਦੀ ਗੱਲ ਵੀ ਮਿਲੀ ਉਹਨਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਨੂੰ ਕੋਸ਼ਿਸ਼ ਨਹੀਂ ਚਾਹੀਦਾ ਸਾਡੀ ਕੋਈ ਜਿੰਨੇ ਅਸੀਂ ਗਰੀਬ ਬੰਦੇ ਆ ਨਾ ਤਾਂ ਅਸੀਂ ਕੇਸ ਲੜ ਸਕਦੇ ਆ ਉਹਨਾਂ ਨਾਲ ਠੀਕ ਹੈ ਜਿੰਨੇ ਵੀ ਹੁੰਦਾ ਸਾਨੂੰ ਸਾਡੇ ਬੰਦੇ ਕਾਰਵਾਈ ਕੀਤੀ ਜਾਵੇ ਜਿਹੜਾ ਅਸਲੀ ਮੁਜਰਮ ਆ ਉਹ ਬਾਹਰ ਤੇ ਆ ਉਹਨੂੰ ਵੀ ਜੇਲ੍ਹ ਚ ਪਾਇਆ ਜਾਵੇ ਕਿ ਲਵਰ ਉਹ ਵੀ ਜਿਹੜਾ ਮੇਰੇ ਨਾਲ ਗਜੰਟ ਸਿੰਘ ਹੈ ਜੀ ਜਿਹੜਾ ਕਤਲ ਹੋਇਆ ਕੌਣ ਲੱਗੂ ਤੁਹਾਡੇ ਜਿਹੜਾ ਕਤਲ ਹੋਇਆ ਉਹ ਮੇਰੀ ਮੰਮੀ ਸੀ ਜੀ ਜੀ ਨਾਮ ਉਹਦਾ ਨਾਮ ਸਰਿੰਦਰ ਕੌਰ ਸੀ ਉਹਨਾਂ ਦੀ ਉਮਰ 68 ਸਾਲ ਸੀ ਮਾਮਲਾ ਕਿੱਥੇ ਪੁਰਾਤੇ ਮਾਮਲਾ ਜੀ ਜਿਹੜੇ ਜੀ ਏ ਸੀ ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ ਪਹਿਲਾਂ ਵੀ ਜਾਂਦੀ ਸੀ ਜੀ ਕਿਹਨਾਂ ਦੇ ਘਰਾਂ ਕੰਮ ਕਰਦੀ ਇੱਥੇ ਆਪਣੇ ਕੋਲ ਆ ਮੋਸੀ ਜਿੰਦਰ ਕਹਿੰਦੇ ਨੇ ਉਹਨਾਂ ਦੇ ਘਰਾਂ ਕੰਮ ਕਰਨ ਗਈਆ ਘਰਾਂ ਦੱਸ ਕੇ ਗਈਆ ਜੀ ਠੀਕ ਆ ਜੀ ਦੱਸ ਕੇ ਗਈਆ ਤੇ ਉਸ ਤੋਂ ਬਾਅਦ ਸਾਨੂੰ ਦੋ ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਸੀ। ਇਹ 31 ਦੀ ਗੱਲ ਇਹ ਲਾਪ। ਇਹ 17 ਤਰੀਕ ਦੀ 3:30 ਵਜੇ ਦੀ ਗੱਲ ਹੈ ਜੀ। ਅਸੀਂ ਕੱਲ ਸਾਰੇ ਪਿੰਡ ਦੇ ਕੈਮਰੇ ਚੈੱਕ ਕਰਿਓ ਪਿੰਡ ਤੋਂ ਬਾਹਰ ਨਹੀਂ ਸੀ ਗਈ। ਉਹ ਸਿਰਫ ਉਨੇ ਜੇਰੀਏ ਚ ਕੈਬ ਹੋ ਗਈ ਸੀ। ਸਾਰੇ ਪਾਛ ਸਫਾ ਸਾਡੇ ਨਾਲ ਸੀ ਕੈਮਰੇ ਦੇਖੇ ਨੇ ਜੀ। ਠੀਕ ਹੈ ਜੀ। ਤੇ ਕੱਲ ਪੁਲਿਸ ਨੇ ਕੀ ਕਰਿਆ ਜੀ? লাশ ਕੱਢ ਲਈ ਜੀ ਉਹਨਾਂ ਦੇ ਘਰ ਤੋਂ। ਰਸੋਈ ਦੇ ਥੱਲੇ ਤੋਂ। ਯਾਰ ਕਿ ਸਾਰੇ ਘਰ ਦੇ ਉੱਤੇ ਕੋਰ ਸੀ ਆਪਣੇ ਸੋਈ ਚ ਲਾਸ਼ ਪਈ ਹੋਵੇ ਆਪਾਂ ਨੂੰ ਪਤਾ ਨਾ ਹੋਵੇ ਜੀ ਘਰ ਚ ਲਈ ਸਾਰੇ ਈਆਂ ਬਹਿਣਾ ਉਹਨਾਂ ਦੇ ਘਰ ਆ ਜਾਈ ਗਏ ਉਹਨਾਂ ਦੇ ਘਰ ਕੋਈ ਪ੍ਰੋਗਰਾਮ ਸੀਗਾ ਦੇਖੋ ਜੀ ਉਹਨਾਂ ਦੇ ਵਿੱਚ ਉਹ ਤੇਰਾ ਰਿਸ਼ਤੇਦਾਰ ਹੈ ਜੀ ਸੋਈ ਚ ਪਈ ਰਹੇ ਚ ਲਾਸ਼ ਪਈ ਸੀ ਜੀ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗੇ ਜੀ ਉਹ ਯਾ ਕਿ ਇਹ ਲੱਗਦਾ ਕੋਈ ਗੱਲ ਵੀ ਕੋਈ ਕਿਉਂ ਮਾਰਿਆ ਗਿਆ ਉਹਨਾਂ ਇਹੇ ਜੀ ਮਾਰਿਆ ਗਿਆ ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਸੇ ਇਤੋਂ ਨਾਲ ਨਾ ਪਿਆ ਉਹ ਮੁੰਡੇ ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ ਆਪਦੀ ਮਰਗੀ ਘਨ ਵਾਲੀ ਨੂੰ ਮਾਰਨ ਲੱਗਿਆ ਸੀ ਹਾਂ ਘਨ ਵਾਲੀ ਨੂੰ ਮਾਰਨ ਲੱਗੇ ਸੀ ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਾਲ ਖੁੱਤ ਕੇ ਮਾਰਨ ਚਲੇ ਗਏ ਸੀ ਚਾਉ ਨਹੀਂ ਉਹਨਾਂ ਦੇ ਘਰ ਆ ਕੰਮ ਕਰਨ ਜਾਂਦੇ ਸੀ ਮੰਮੀ ਨੂੰ ਪਤਾ ਨਹੀਂ ਸੀ ਜੀ ਉਹ ਲੜਦੇ ਨੇ ਜੀ ਵੀ ਉਹਨੂੰ ਮਾਰਨ ਲੱਗੇ ਨੇ ਤੇ ਮੰਮੀ ਅੰਦਰ ਵੜ ਗਈ ਬਸ ਉਹਨਾਂ ਨੇ ਮਾਰਤਾ ਹੀ ਫਿਰ ਉਦੋਂ ਕੀ ਹੋਇਆ ਮੇਰਾ ਬਾਪੂ ਉਧਰੋਂ ਫੁਰਤੋਂ ਆ ਰਿਹਾ ਸੀ ਜਿਹੜੀ ਉਹਨਾਂ ਦੀ ਮੰਮੀ ਸੀ ਉਹਨੂੰ ਜਦ ਗੱਲ ਕੁੱਟ ਕੇ ਵਿੱਚ ਮਾਰ ਰਹੀ ਸੀ ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ ਕਹਿੰਦੀ ਮੈਨੂੰ ਛਡਾਉ ਨੂੰ ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ ਜਿਹੜੀ ਉਹਨਾਂ ਦੀ ਬੁਢੀ ਸੀ ਠੀਕ ਆ ਚੱਕ ਕੇ ਪਾਇਆ ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਿਲਾਈ ਆਈ ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ ਉਹ ਮੁੰਡੇ ਨੇ ਜਿਹਨੇ ਮਾਰੀ ਯਾਰ ਫੁੜੇ ਨੇ ਮੰਮੀ ਥੋੜੀ ਪਹਿਲਾਂ ਮਾਰਤੀ ਸੀ ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ ਬਾਪੂ ਨੂੰ ਉਹਨਾਂ ਬਹਾਨੇ ਨਾਲ ਪਿਠਾ ਲਿਆ ਸੀ ਤੇ ਜਿੱਦਵਰ ਗੋਲਡ ਗਿਆ ਹੋਈ ਹੈ ਜੇ ਕੋਰਪੋਰਲ ਰਿਪੋਰਟ ਹਾਂਜੀ ਫੁੱਲ ਰਿਪੋਰਟ ਲਿਖਾਈ ਤੇ ਜੀ ਦੋ ਮਲਾਜ ਮਾਏ ਸੀ ਵਾੜਾ ਕੇ ਦੇਖ ਕੇ ਚਲੇ ਗਏ ਉਹ ਮਤਲਬ ਕਿ ਉੱਚੀ ਵਿੱਚ ਕਦੇ ਵੀ ਕੋਈ ਕਰਦੇ ਕਿੰਨੇ ਫੈਮਿਲੀ ਮੈਂਬਰ ਅੰਦਰ ਉਹ ਫੈਮਿਲੀ ਮੈਂਬਰ ਹੈਗੇ ਨੇ ਜੀ ਉਸ ਚ ਪਿਓ ਆ ਧਰਕਾਰ ਵਾਲੀ ਜਾਂ ਮੁੰਡਾ ਕੁੜੀ ਉਹਦੇ ਛੋਟੇ-ਜੋਟੇ ਬੱਚੇ ਨੇ ਤੇ ਹੁਣ ਕੋਰਪੋਰਲ ਪਰਚਾ ਕੀਤਾ ਗਿਆ ਕਿਹਦੇ ਕੀਤਾ ਗਿਆ ਪਰਚਾ ਸਿਰਫ ਉਹ ਇੱਕ ਬੰਦੇ ਦੇ ਕੀਤਾ ਹੈ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ ਯਾਦ ਕੀ ਯਾਦ ਕੀ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ ਉਹਦੇ ਉੱਤੇ ਖਾਤੇ ਨਹੀਂ ਪਾਚਾ ਪਾਇਆ ਉਹਨਾਂ ਨੇ ਮੰਗ ਕਰਦੇ ਆਂ ਜੀ ਉਹਨੂੰ ਵੀ ਨਾਲ ਸਜ਼ਾ ਹੋਣੀ ਚਾਹੀਦੀ ਪਾਚਾ ਪਾਇਆ ਜਾਵੇ ਉਹ ਕਰਾਂ ਫਿਰਦਾ ਵੀ ਆਈ ਉਹਤੇ ਖਾਤੇ ਨਹੀਂ ਪਾਚਾ ਪਾਇਆ ਡੱਟ ਬੋਟੀ ਜਿੱਥੇ ਡੱਟ ਬੋਟੀ ਸੰਰਾਲੇ ਪਈ ਆ ਜੀ ਉਸ ਵੰਡ ਹੋ ਗਿਆ ਨਹੀਂ ਹੋਇਆ ਨਹੀਂ ਹੈਗਾ ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ ਉਹ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਕਟਾਰ ਸਿੰਘ ਹੈ ਜੀ ਜਿੰਨਾ ਵੀ ਕਰਤੋ ਹੀ ਆ ਉਹ ਮੈਂ ਕਰੇ ਜਪਤਨੀ ਜੀ ਇੰਨੀ عمر ਜੀ 6 7 8 8 ਸਾਲ ਦੀ ਕਿੰਨੇ ਬੱਚੇ ਨੇ ਮੇਰੇ ਤਿੰਨ ਬੱਚੇ ਐ ਸਕਾਤਾ ਦੋ ਗੁੱਡੀਆਂ ਹੋਇਆ ਕੀ ਹੋਇਆ ਕਿ ਕੰਮਾਂ ਨੂੰ ਜਿਹਨਾਂ ਜਾਣਦੀ ਅੱਗੇ ਕੰਮ ਕਰਨ ਜਾਣਦੀ ਆ ਉਹਨਾਂ ਦੇ ਕਿੰਨੇ ਟਾਈਮ ਤੋਂ ਕੰਮ ਕਰਦੇ ਉਹਨਾਂ ਦੇ ਬਪਨ ਵੀ 16 17 ਸਾਲ ਤੋਂ ਕਿਤੇ ਕਿਸੇ ਦੇ ਕੋਲ ਰਕਤ ਸੇ ਦੇ ਜਾਨੀ ਉਹਨਾਂ ਦੇ ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਈ ਸੀ ਕੰਮ ਕਰ ਐਜਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ ਕਾਰਨ ਉਹਨਾਂ ਦਾ ਅਸਥਿਤਿ ਭਾਈਆਂ ਭਾਈਆਂ ਦਾ ਰੌਲਾ ਸੀ ਜੀ کا دو دو. جی تھی میرے کا جی. رہنی. مارنی کا بڑی سی بیمار چاہ بھی بری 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 چاہو چاہو پلائی ہے میں پوچھا میرے گھر گئے ਨਹੀਂ ਜਦਿਆਦਾ ਫੋਨ ਕੱਢਿਆ ਲਾਇਆ ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦੇ ਤੇ ਖੁਦ ਨੂੰ ਕੋਤੋਂ ਪਤਾ ਲੱਗਿਆ ਕਿ ਉਹਨਾਂ ਦੇ ਘਰੇ ਨੇ ਘਰੇ ਹੀ ਸ਼ੱਕ ਮੈਨੂੰ ਆਪਦੇ ਪਰਿਵਾਰ ਤੇ ਪੂਰੀ ਆਪਣੇ ਹੈ ਕਿ ਨਹੀਂ ਹਾਂਗਾ ਮੈਂ ਟੱਬਰ ਮੈਨੂੰ ਮਿੰਟ ਮਿੰਟ ਤੇ ਦੱਸ ਕੇ ਜਾਂਦਾ ਜੀ ਮੈਂ ਉੱਥੇ ਤੱਕ ਚੱਦੀਆਂ ਇੰਨਾ ਟਾਈਮ ਲੱਗੂਗਾ ਇਹ ਫਿਰ ਡੈਡ ਬੋਡੀ ਕਦੋਂ ਪਤਾ ਲੱਗੂਗਾ ਤੇ ਉਹ ਤਾਂ ਸਾਰੀ ਰਾਤ ਪਟਾ ਲਗੇ ਤੇ ਅਚਨ ਚੀ ਬੰਕਰ ਦੇ ਹੋਣੇ ਮੰਗਰ ਮੈਂ ਤਾਂ ਅੱਜ ਵੀ ਮੈਂ ਤਾਂ ਰੋਲਿਆ ਹੋਇਆ ਹੈ ਅੱਜ ਅਸੀਂ ਅਜਾ ਕਿਰਾਏ ਦੇ ਮਕਾਨ ਤੇ ਬੈਠਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਸ ਤਰ੍ਹਾਂ ਇਨਸਾਫ ਹੋਣਾ ਚਾਹੀਦਾ ਇਨਸਾਫ ਮੈਨਾਂ ਬੱਚੇ ਵੀ ਨੇ ਪਰਿਵਾਰ ਵਿਚਾਰ ਉਹ ਜਿਹੜਾ ਅਸਲੀ ਬੰਦਾ ਜਿਹਦੇ ਘਰ ਹੋਇਆ ਉਹਨੂੰ ਕਿੱਥੇ ਹਰ ਦਿਨ ਦਾ ਦਿਨ ਹਾਂ ਜੀ